ਅੱਜ ਚੱਲ ਰਹੀ ਆ ਠੋਕ ਠਖਾਈ, ਤੁਹਾਨੂੰ ਦਿਖਾਉਂਦਾ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ ਵੀ ਕਿ ਓਏ ਹੋਏ ਆ ਗਿਆ।
ਹਾਂਜੀ।
ਕਿਵੇਂ ਆ?
ਠੀਕ ਆ ਜੀ।
ਤੈਨੂੰ ਦੇਖ ਕੇ ਨਾ ਚਾਅ ਜਿਹਾ ਚੜ ਜਾਂਦਾ।
ਹਾਂ, ਇਹ ਤਾਂ ਹੈ ਜੀ।
ਸਾਰੇ ਦੇਖੀ, ਸਿਰ ਤਾਂ ਨਹੀਂ ਵੱਜਿਆ ਕਿ ਵੈਸੇ ਊਈਂ ਤਣਕਾ ਜਿਹਾ ਮਾਰਿਆ?
ਬਾਈ ਨੂੰ ਵੀ ਏਦਾਂ ਹੀ ਹੈ ਜੀ।
ਮੈਂ ਤਾਂ ਸਿਰ ਵੱਜਿਆ।
ਹਾਂ ਜੀ। ਇਹ ਤਾਂ ਬਾਈ ਨੂੰ ਵੀ ਏਦਾਂ ਹੀ ਹੋ ਜਾਂਦਾ।
ਅੱਛਾ, ਕੁਝ ਹੁੰਦੀਆਂ ਨੇ ਖਿੜੀਆਂ ਰੂਹਾਂ ਜੀਆਂ ਵੀ ਹੱਸ ਚੌਵੀ ਘੰਟੇ ਹੱਸਮੁਖ ਜਿਹੇ ਰਹਿਣਾ, ਉੱਦਾਂ ਦਾ ਮੁੰਡਾ ਇਹ। ਮੈਂ ਜਦ ਵੀ ਦੇਖੋ ਨਾ, ਚਿਹਰੇ ਪਰ ਸਮੈਲ ਜਿਹੀ ਹੁੰਦੀ। ਮੈਂ ਕਦੇ ਨਹੀਂ ਦੇਖਿਆ ਵੀ ਇਹ ਨਾਰਾਜ਼ ਜਿਹਾ ਹੋਵੇ। ਤੇ ਹੁਣ ਤੁਹਾਨੂੰ ਦਿਖਾਈਏ ਆਪਾਂ ਠੋਕ ਠਕਾਈ ਉੱਪਰ ਦੀ ਤੇ ਮਿਸਤਰੀਆਂ ਕਰਦੇ ਸਲਾਹਾਂ ਬਾਤਾਂ ਸਾਰੀਆਂ, ਕਿਹੜੇ ਕਿਹੜੇ ਬੰਦੇ ਆ ਗਏ। ਅਮਨਾ ਬਜਰੀ ਲੈਣ ਗਿਆ ਹੋਇਆ, ਉਹ ਤੁਹਾਨੂੰ ਹੁਣ ਜਾਨ mahal vlogs ਉੱਪਰ ਦਿਖਾਵਾਂਗੇ। ਇੱਕ ਛੋਟਾ ਜਿਹਾ ਪੰਗਾ ਪਿਆ ਹੋਇਆ, ਉਹ ਵੀ ਤੁਹਾਨੂੰ ਜਾਨ mahal vlogs ਉੱਪਰ ਦਿਖਾਵਾਂਗੇ। ਇੱਧਰ ਘੋਲੂਆ ਤਿਆਰ ਹੋ ਰਿਹਾ ਹੈ। ਉਹ ਮੈਂ ਪਰ ਫਾਲ ਸੀਲਿੰਗ ਵਾਲਾ ਅੱਜ ਰੌਲਾ ਪਾਇਆ ਹੋਇਆ ਤਾਂ ਹੈਂ।
ਪ੍ਰੈਸ ਜੀ ਕਰਨੀ ਹੈ ਤਾਂ ਪ੍ਰੈਸ ਜੀ ਕਰਨੀ ਹੈ ਤਾਂ।
ਨਹੀਂ ਨਹੀਂ, ਉਹ ਫਾਲ ਸੀਲਿੰਗ ਵਾਲਾ ਰੌਲਾ ਪਾਇਆ, ਕਹਿੰਦੇ ਅਸੀਂ ਅੱਜ ਆਉਣਾ। ਮੈਂ ਕਿਹਾ ਫਾਲ ਸੀਲਿੰਗ ਵਾਲੇ ਜਿਹੜੇ ਲਾਉਂਦੇ ਡਾਊਨ ਸੀਲਿੰਗ ਵਾਲੇ, ਕਹਿੰਦੇ ਅਸੀਂ ਅੱਜ ਆਉਣਾ।
ਕੀ ਨਹੀਂ ਉਹਨਾਂ ਨੂੰ ਹੁਣ ਚਾਰ ਪੰਜ ਦਿਨ ਰੋਕ ਲਓ।
ਚਾਰ ਪੰਜ ਦਿਨ
ਹੋਰ ਬਾਈ ਅੱਜ ਜ਼ਿਆਦਾ ਲੱਗ ਜਾ ਰੋਕ ਜਾਂ ਵਿਹੜਾ ਲੱਗ ਗਿਆ ਫਿਰ ਆ ਜਾਵੇ ਆ ਜਾਵੇ।
ਤੁਸੀਂ ਉੱਪਰ ਚੜ੍ਹੇ ਆ
ਹੁਣ ਉੱਥੇ ਰੇਤਾ ਵੀ ਸਿੱਟਿਆ ਹੋਇਆ ਸਾਡਾ ਸਮਾਨ।
ਕਰਦਾ ਤਰਕਾਉਂਦਾ ਉਹਨਾਂ ਨੂੰ। ਹੁਣ ਮੈਂ ਉਹ ਤਾਂ ਕੱਲ੍ਹ ਨੂੰ ਆਉਣੇ ਨੂੰ, ਕੱਲ੍ਹ ਨੂੰ ਕਹਿੰਦੇ ਆਉਣੇ ਨੂੰ। ਮੈਂ ਕਿਹਾ ਉੱਧਰ ਆਹ ਫ- ਥੱਲੇ ਵਾਲੇ।
ਇਹ ਚ ਰੋੜੀ ਵੀ ਪੈਣੀ ਹੈ, ਇੰਨਾ ਕਿ ਵਿਹੜਾ ਮਸੇ ਅੱਧਾ ਕੁ ਲੱਗਣਾ, ਇੱਧਰ ਰੋੜੀ ਪੈਣੀ ਸਾਰੀ ਉਹ।
ਅੱਛਾ।
ਸ਼ਾਂਤੀ ਏ ਰਾਣੀ, ਸ਼ਾਂਤੀ ਕਿਆ ਕਹਿੰਦੀ ਸੀ?
वो तो जाता फिर नहीं आया, हमका पता नहीं हमको।
ਕਿੱਥੇ ਜਾਂਦਾ?
गया कल से
ਹੈ?
गन्ना।
ਦੂਈ ਕਹਿੰਦੀ ਨਹੀਂ ਆਈ ਗੰਗਾ ਦੀ ਘਰ ਵਾਲੀ?
पता नहीं।
ਕੱਲ ਮਰਕਤਾ ਕਹਿੰਦਾ
कल कुछ बात हो।
ਆਂਦੇ ਬਾਜੇ ਵੱਜੇ
ਪੌੜੀ ਚੜ੍ਹਨਾ ਔਖਾ, ਇੱਕ ਲਾ ਬੋ ਬਾਈ ਜਾਂਦੀ ਆ।
ਲਾ
ਮੱਛੀ ਖਾ ਲਈ ਉਹਨੇ ਕੱਲ ਦੁਪਹਿਰੇ ਨੂੰ।
ਮੈਂ ਕਿਹਾ ਇੱਕ ਰਾਮ ਪੈਂਦੀ ਉੱਧਰ ਦੇ
ਇੱਕ ਲਾਮ ਵੀ ਪੈਂਦੀ ਥੋੜੀ ਜੀ।
ਪੌੜੀਆਂ ਆ ਜਾਂਦੀਆਂ।
हाँ, कल कुछ कैसे
ਆ ਜਾਣਾ ਕੱਲ ਨੂੰ ਬੇਬੀ ਨੇ।
ਬੇਬੀ ਦਾ ਕੱਲ ਆਇਆ ਤਾਂ ਫੋਨ ਮੈਨੂੰ, ਕਹਿੰਦਾ ਆਉਂਗਾ ਮੈਂ।
ਮੈਨੂੰ ਵੀ ਯਾਰ ਅੱਜ ਕਹਿੰਦਾ ਕੁੜੀ ਕੋਲ ਜਾਣਾ, ਕਹਿੰਦਾ ਮੰਮੀ ਕਹਿੰਦੀ ਜਾ ਕੇ ਆਉਣਾ।
ਹਾਂ, ਜੀਤਾ ਤਾਂ ਆਇਆ ਹੋਇਆ।
ਮੈਂ ਕਿਹਾ ਚੱਲ ਜਾ।
ਬਸ ਜੀਤਾ ਹੀ ਦਸ ਨਾਲ ਦਾ ਸਾਨੂੰ, ਜੀਤਾ ਆਇਆ ਰਹੇ ਬਸ, ਬਾਕੀ ਠੀਕ ਹੈ।
ਰੀਤਾ ਵੀ ਲਾਲ ਉੱਪਰ ਕੀ ਕਰਦਾ ਤਾ ਕੱਲ।
ਹਾਂ।
ਇਹਦਾ ਹੁਣ ਫਾਲ।
ਆਇਆ
ਨਹੀਂ, ਲੇਬਰ ਚੌਂਕ ਦੇ ਚੱਕ ਲਏ ਬੰਦੇ।
ਵਾਹ, ਹੁਣ ਤਾਂ ਆਈ ਜਾਣਾ
ਹੈਂ,
ਇਹਦਾ ਹੀ ਖਰਚਾ ਰੱਖਣਾ ਪੈਂਦਾ ਇਹਦਾ, ਫੇਰ ਆਉਂਦਾ ਇਹ।
ਜਿਹੜੀ ਮੈਂ ਕਿਹਾ ਸੀ ਵੀਡੀਓ ਵੀ ਠੋਕ ਠਕਾਈ ਚੱਲ ਰਹੀ ਆ, ਠੋਕ ਠਕਾਈ ਚੱਲ ਰਹੀ ਹੈ ਜੀ। ਆਹ ਢਾਲ ਕਿਹੜੀ ਸਾਨੂੰ ਕੱਢੀ ਫਿਰ ਸਾਰੀ?
ਉਰੇ ਨੂੰ ਆਹੋ
ਉਹ ਉੱਥੇ ਨੂੰ ਹੈ ਆ ਸਾਰੀ ਵਿਹੜੇ ਦੀ ਐਂ ਜਾਊਗੀ। ਹੈਂ,
ਸਾਰੀ ਇਹ
ਦੋ ਪਾਰਟਾਂ 'ਚ ਨਹੀਂ ਹੋ ਸਕਦੀ?
ਹੈ ਨਹੀਂ, ਉਵੇਂ ਨਹੀਂ ਹੋਣੀ, ਟੱਕ ਪੈ ਜਾਣਾ ਉਵੇਂ ਫਿਰ ਟਾਇਲ ਚ।
ਹੈਂ, ਅੱਛਾ, ਇੱਕ ਸਾਈਡ ਨੂੰ ਜਾਊਗੀ।
ਸਾਈਡ ਨੂੰ ਜਿਹੜੇ ਚ ਮਰਜ਼ੀ ਲਾ ਲਓ।
ਹੂੰ,
ਅੰਕਲ ਜੀ ਆਇਆ ਜੀ, ਬਾਈ ਬੁਲਾਉਂਦੇ ਆ।
ਹੁਣ ਤਾਂ ਇਹ ਨੂੰ ਕਰਤੀ ਸਾਰੀ,
ਆ ਗਿਆ, ਆ ਗਿਆ ਮੈਂ।
ਹੁਣ ਤਾਂ ਇਹ ਨੂੰ ਰੱਖਤੀ ਸਾਰੀ।
ਇੱਧਰ ਨੂੰ ਢਾਲ ਕੱਢਤੀ ਇੱਥੇ ਨੂੰ। ਚੱਲ ਦੇਖਦੇ ਆ। ਮੇਰੀ ਹੋਈ ਸੀ ਪਲੰਬਰ ਨਾਲ ਗੱਲ, ਮੈਂ ਕਿਹਾ ਵੀ ਯਾਰ, ਕਹਿੰਦਾ ਛੇ ਇੰਚੀ ਪੈਪ ਹੈ, ਕਹਿੰਦਾ ਕਿੰਨਾ ਖਾਲ ਚੋਂ ਪਾਣੀ ਨਿਕਲਦਾ ਹੁੰਦਾ ਜਦ ਮੋਟਰ ਚੱਲਦੀ ਹੈ, ਕਹਿੰਦਾ ਖਿੱਚ ਲੈਣਾ ਨੇ ਸਾਰਾ ਪਾਣੀ। ਮੈਂ ਤਾਂ ਕਹਿੰਦਾ ਹੁਣ ਸ਼ੁਰੂ ਕਰ ਦੇਣੀ ਸਾਰੇ ਕੋਠੇ ਦੀ ਢਾਲ, ਉਹ ਛੱਤ ਤੇ ਵੀ ਪਾਣੀ ਆਉਣਾ, ਇਹ ਵੀ ਆਉਣਾ, ਉੱਤੇ ਪਾਣੀ ਅੰਦਰ ਵੜ ਜੇ ਕਰੇ। ਲੈ ਵੀ ਰੇਤੇ ਰੇਤਾ ਕਰਿਆ ਪਿਆ ਇੱਥੇ, ਸੀਮੈਂਟ ਦੇ ਟੋਟੇ ਚੜਾ ਲਏ, ਉਹ ਕਰ ਲਏ, ਬਜਰੀ ਬਸ ਆ ਰਹੀ ਥੋੜ੍ਹੇ ਟਾਈਮ ਤੱਕ। ਇੱਕ ਦਰਿਆਊ ਰੇਤੇ ਦੀ ਮਾਰ ਪੈ ਰਹੀ ਹੈ ਹੁਣ ਸਾਨੂੰ ਥੋੜ੍ਹੀ ਜਿਹੀ। ਉਹ ਜਿਹੜਾ ਪਿਆ ਦਰਿਆਊ ਰੇਤਾ, ਇਹਦਾ ਕਰਦਾ ਫੋਨ ਮੈਂ ਬੰਦੇ ਨੂੰ ਮੈਂ, ਜੇ ਮਿਲ ਜਾਵੇ। ਹੁਣ ਦਰਿਆਊ ਰੇਤਾ ਨੇ ਸਾਨੂੰ ਥੋੜ੍ਹਾ ਜਿਹਾ ਤੰਗ ਕਰਨਾ, ਨੀਲਾ ਰੇਤਾ ਜਿਹੜਾ ਉਹਨੇ ਥੋੜ੍ਹਾ ਜਿਹਾ ਤੰਗ ਕਰਨਾ। ਹੁਣ ਮੈਨੂੰ ਬੰਦੇ ਬੁਲਾ ਰਹੇ ਅੰਦਰ, ਦੇਖਾਂ ਕੀ ਕਹਿੰਦੇ ਆ ਇਹ। ਹਾਂਜੀ ਦੱਸੋ ਭਾਈ, ਕਿਆ ਹੋ ਗਿਆ ਹੁਣ? ਹੋ ਗਿਆ ਫਾਈਨਲ?
ਹਾਂ, ਐਲ ਸੀ ਡੀ ਚੇਂਜ, ਹਾਂਜੀ।
ਕੀ ਕਹਿੰਦਾ ਮੈਂ ਫਿਰ?
ਦੂਜੀ ਐਲ ਸੀ ਡੀ ਉੱਧਰ ਉਹ ਕਰਤੀ ਸ਼ਿਫਟ ਇੱਧਰ।
ਉਹ ਚੱਕ ਕੇ ਉੱਧਰ ਕਰਦੇ ਦੂਜੇ।
ਹਾਂਜੀ, ਇੱਧਰ ਉਹ ਲਾਉਣਾ ਉਹਨੇ ਹੁਣ। ਅੱਜ ਨਕਸ਼ਾ ਪਾਸ ਹੋ ਗਿਆ।
ਅੱਛਾ, ਨਕਸ਼ਾ ਹੋ ਗਿਆ ਪਾਸ, ਮਹਿਕ ਨਾਲੇ ਹੋਣਾ ਤਾਂ ਫਿਰ ਬਾਅਦ ਚ ਇਹਨੇ ਕਹਿਣਾ ਤਾਂ ਭਾਈ।
ਹਾਂ ਜੀ। ਬਾਕੀ ਸਰਮਾਇਕੇ ਦਾ ਕੰਮ ਹੈ ਕਿਹਾ, ਸਰਮਾਇਕੇ ਲਿਆ।
ਅੱਛਾ, ਸਰ ਮੈਂ ਕਿਹਾ ਲਿਆਉਂਦਾ ਜਾ ਕੇ ਹੁਣ
ਬਾਕੀ ਬਾਈ ਦਾ ਵੀ ਚੇਂਜ ਹੋ ਗਿਆ ਸਿਸਟਮ, ਢੋ ਵਗੈਰਾ ਚੇਂਜ ਹੋ ਗਈ ਫਿਰ।
ਉੱਪਰ ਤੇ। ਅੱਜ ਸਾਰਾ ਦਿਨ ਇਹਨੇ ਅੱਜ ਆਇਓ ਕਰੀ ਜਾਣਾ, ਫੰਚ ਫੰਚ ਫੰਚ।
ਇਹ ਕੀ ਕਰਨੀ ਹੈਗੀ, ਰੌਡੇ ਕਰਨੀ ਫਿਰ ਪੱਕੀ।
ਬਸ ਜਿੱਦਾਂ ਦਿਖਾਤਾ ਨਾ ਕਰ ਦੋ, ਵਧੀਆ ਲੱਗੂਗਾ ਵੀ। ਇਹਦੀ ਨਾ ਇਹਨੂੰ ਗੋਲ ਜਿਹਾ ਕਰ ਦੇਣਾ ਹੁਣ।
ਇਹ ਬਾਬੂ ਜੀ ਪਲੱਗ ਲਾਉਣੇ ਲਿਆਉਂਗੇ ਜੇ ਨਹੀਂ ਕਰਦੇ ਆਪਾਂ
ਇਹ ਰੌਡੇ।
ਹੈਂ,
ਫਿਰ ਜਿਹੜੇ ਆ ਪਲੱਗ
ਕਿਹੜੇ ਪਲੱਗ ਬਾਹਰ ਇਹਨੇ ਇਹਨੇ ਵਿੱਚ ਆ ਜਾਊਗੇ?
ਕਹਿ ਜਾ ਕੇ।
ਹਾਂ ਹਾਂ ਆ ਜਾਣੇ, ਉਹ ਤਾਰੇ ਪੈਣੀ ਹੈ, ਆ ਜਾਣਾ। ਰਿੰਕੇ ਨੇ ਕਰ ਲੈਣ ਸਲਾਹ ਉਹਨੂੰ, ਰਿੰਕੇ ਨੇ ਆ ਜਾਣਾ।
ਇਹ ਹਰੇਕ ਪਾਸੇ ਇੱਦਾਂ, ਹੋਰ ਪਾਸੇ ਵੀ ਹੁੰਦਾ ਇੱਦਾਂ ਹੀ, ਹੋਰ ਘਰਾਂ 'ਚ ਵੀ?
ਇਹ ਜੀ ਵੀ ਜੀ।
ਉਹ ਤਾਂ ਸਾਈਡ ਪਰ ਹੋ ਜਾਂਦੇ ਜੀ, ਸੈਟੀਆਂ ਲੱਗ ਜਾਂਦੀਆਂ ਨਾ।
ਹੈਂ? ਨਾ ਨਾ, ਜਿੱਥੇ ਤੁਸੀਂ ਹੋਰ ਪਾਸੇ ਵੀ ਜਾਂਦੇ ਹੋਣੇ, ਉੱਥੇ ਵੀ ਇੱਦਾਂ ਹੀ ਹੁੰਦਾ?
ਨਹੀਂ, ਸੈਟੀਆਂ ਲੱਗ ਜਾਂਦੀਆਂ, ਸੈਟੀਆਂ ਦੇ ਨਾਲ ਨਾ ਸਾਈਡ ਪਰ ਜਗ੍ਹਾ ਹੁੰਦੀ ਆ।
ਉਹ ਮੈਂ ਉਹ ਨਹੀਂ ਕਹਿੰਦਾ ਤੈਨੂੰ ਮੈਂ, ਤੁਸੀਂ ਹੋਰ ਘਰਾਂ 'ਚ ਵੀ ਜਾਂਦੇ ਹੋਣੇ ਆ, ਉੱਥੇ ਵੀ ਇੱਦਾਂ ਹੀ ਰੌਲਾ ਪੈਂਦਾ?
ਹਾਂਜੀ, ਰੌਲਾ ਇੱਦਾਂ ਹੀ ਪੈਂਦਾ ਜੀ, ਕਿਉਂਕਿ ਜਦੋਂ ਨਾ ਡਾਇਰੈਕਸ਼ਨ ਹੁੰਦੀ ਹੈ ਕੰਮ ਦੀ, ਕੋਈ ਵੀ ਸਲਾਹ ਲਿੱਤੀ ਜਾਂਦੀ ਹੈ, ਮਾਲਕ ਨਾਲ ਵੀ ਸਲਾਹ ਕਰਕੇ ਚੱਲਣਾ ਪੈਂਦਾ ਜੀ ਸਾਨੂੰ।
ਹਾਂ ਹਾਂ, ਕਿਸੇ ਨੇ ਐਂ ਤਾਂ ਨਹੀਂ ਕਿਹਾ ਵੀ ਚੱਕ ਦੇ ਬਾਈ ਫੱਟੇ, ਬਣਾ ਦੇ ਬੈੱਡ ਬੁੱਡ ਜੇ, ਆਪਣੀ ਕਲਾਕਾਰੀ ਦਿਖਾ ਦੇ?
ਨਹੀਂ ਜੀ ਨਹੀਂ, ਕਦੇ ਨਹੀਂ ਹੋਇਆ। ਸਾਡੇ ਕੋਲ ਤਾਂ ਜ਼ਿਆਦਾਤਰ ਤਾਂ ਆਰਕੀਟੈਕਟ ਦੇ ਨਕਸ਼ੇ ਹੁੰਦੇ ਜੀ।
ਹੂੰ ਹੂੰ ਹੂੰ
ਆਰਕੀਟੈਕਟ ਸਾਹਿਬ ਦਾ ਹੁੰਦਾ ਵੀ ਹਾਂ, ਇਹ ਡਰਾਇੰਗ ਪੱਕੀ ਦਿੱਤੀ ਹੁੰਦੀ ਹੈ, ਇਹ ਚੀਜ਼ ਇੱਥੇ ਫਾਈਨਲ ਹੈ ਜੀ, ਉਹ ਚੀਜ਼ ਪੂਰੀ ਹੋ ਕੇ ਦਿੰਦੀ ਆ।
ਹਾਂ ਹਾਂ ਹਾਂ, ਠੀਕ ਹੈ। ਉਹ ਬੜਾ ਹੱਸ ਰਿਹਾ।
ਨਾ ਨਾ, ਮੈਂ ਕਿ ਉਹ ਹੱਸਦੇ ਰਹਿੰਦੇ ਅਸੀਂ ਤਾਂ ਜੀ, ਗੱਲ ਹੁੰਦੇ ਆ।
ਅੱਛਾ, ਚੱਲ ਮੈਂ ਲਿਆ ਚਾਬੀ ਫਿਰ ਜਾ ਯਾਰ।
ਲਿਆ ਮਾਲਾ ਕਟਰ ਲਾ ਤੇ ਲਿਆ ਕਰਕੇ
ਚੱਲ ਮੈਂ ਨਾਲ ਢਾਬੇ ਪਰ ਖਾਂਦੇ ਪਰੌਂਠੇ, ਭੁੱਖ ਲੱਗੀ ਹੋਈ, ਤੇਰੀ ਮਾਂ ਨੇ ਕੁਝ ਨਹੀਂ ਬਣਾਇਆ ਹੈਗਾ। ਗੱਡੀ ਚੱਕ ਲੈ ਇੱਧਰ ਨੂੰ ਫਿਰ, ਮਾਂ ਨੂੰ ਕਰ ਲਾ। ਹੈਂ, ਇੱਧਰ ਖੜੀ ਆ? ਬਸ ਠੀਕ ਹੈ।
ਉਹ ਜਾ।
ਲਿਆ ਕਟਰ ਲਾ ਮਾਲਾ, ਵਧੀਆ ਨਾਲ
ਲੱਗ ਗਿਆ ਜੀ।
ਐਸੇ ਡੋ ਡਿਜ਼ਾਈਨ ਹੈ ਜੇ ਇਹਨੂੰ ਵੀ ਐ ਗੋਲਾਈ ਕਰਕੇ।
ਮੇਰਾ ਤਾਂ ਪਹਿਲਾਂ ਦੀ ਆਰਕੀਟੈਕਟਾਂ ਨਾਲ ਚੱਲਦਾ ਇਹ ਕੰਮ।
ਹਾਂ, ਕਰਾ ਲਈ ਜਿੱਦਾਂ ਕਰਾਉਣਾ ਤੇਰਾ ਚਿੱਤ ਕਰਦਾ,
ਕਿਆ?
ਜਿੱਦਾਂ ਤੇਰਾ ਚਿੱਤ ਕਰਦਾ ਕਰਾ ਲੈ ਭਾਈ।
ਹੈਲੋ।
ਆਕ ਨਹੀਂ ਮਾਰ ਸਕਦੇ ਹੈਗੇ, ਇੱਕ ਦੂਜੇ ਨੂੰ ਫੋਨ ਕਰਦੇ ਆ। ਓਏ ਇਹ ਉੱਪਰ ਕਾਹਦੇ ਨਹੀਂ ਚੜ੍ਹਦੇ ਇੱਥੇ ਹੁਣ? ਹਾਂ ਹੈਂ, ਕਿਆ ਚੀਜ਼ ਆ? ਕਿੱਥੇ ਆ? ਇੱਧਰ ਬਾਹਰ ਖੜੇ ਅਸੀਂ, ਇੱਧਰ ਸਾਹਮਣੇ ਆ।
ਰੋੜੀ ਹੋਰ ਪੈਂਦੀ ਆ ਪਿਛਲੀ ਸਾਈਡ।
ਕਿੱਥੇ? ਫਿਰ ਕਟਾਉਣੀ ਤਾਂ ਪੈਣੀ ਫਿਰ, ਉਹ
ਰੋੜੀ ਹੁਣ ਪਈ ਤਾਂ ਹੈਗੀ ਆਪਣੇ ਕੋਲ।
ਟੁੱਟੀ ਪਈ ਆ, ਵੀ ਚੜਾਓ ਫਿਰ।
ਮੈਂ ਉਹੀ ਕਹਿੰਦਾ ਵੀ ਉਹ ਗੰਗਾ ਕੋਲ ਜਾ ਆਉਂਦਾ ਬਾਈ,
ਜਾਇਆ ਫਿਰ ਕਿ ਲਿਆ ਬੰਦੇ, ਦੇਖ ਲਓ ਲੇਬਰ ਜਿੱਥੋਂ ਮਿਲਦੀ ਚੱਕ ਲਿਆ।
ਉੱਥੀ ਤਾਂ ਮਿਲਣੀ ਆ।
ਹਾਂ,
ਜਾਇਆ ਮੈਂ ਕਿ
ਕਿਹਦੇ ਕੋਲ? ਯਾਰ ਤੁਸੀਂ ਸ਼ਾਮ ਨੂੰ ਕੱਲ ਹੀਲਾ ਜੱਗ ਕਰਕੇ ਜਾਇਆ ਕਰੋ ਜਾਂਦੇ ਹੋਏ, ਤੇ ਜਾਂਦੇ ਹੋਏ ਹੀਲਾ ਕਰਕੇ ਜਾਇਆ ਕਰੋ ਫਿਰ। ਇਹ ਇਹ ਤਾਂ ਚਾਚਾ ਵੀ ਆਇਆ ਹੋਇਆ ਅੱਜ, ਨਿੰਮੇ ਦਾ ਭਾਈ ਆਇਆ ਹੋਇਆ ਅੱਜ। ਦਿਖਾਈ ਮੁਖੜਾ, ਮੁਖੜਾ ਦਿਖਾਈ ਮੜਾ ਜਾ, ਕਿਵੇਂ ਆ ਸ਼ੇਰਾ?
ਇਹ ਠੀਕ ਹੈ ਜੀ।
ਹੁਣ ਲੇਬਰ ਦਾ ਯਾਰ ਔਖਾ ਕਰ ਲੈਂਦੇ ਆ ਇਹ, ਹੁਣ ਲੇਬਰ ਵਾਲਾ ਕੰਮ ਖੜਦਾ।
ਕਿਆ ਹੋਇਆ? ਘਸਣ ਲੱਗਿਆ ਕੁਛ।
ਜਾਂ ਤੁਸੀਂ ਐਂ ਕਰੋ, ਅੱਜ ਮਿਸਤਰੀ ਨਾਲ ਦਿਹਾੜੀ ਲਾ ਲਓ ਸਾਰੀ, ਕਹ ਸਾਨੂੰ ਰੱਖ ਲੈ ਅੱਜ, ਪੁੱਛ ਲਓ ਉਹਨੂੰ, ਨਿਬੇੜੋ ਕੰਮ ਉਹਦੇ ਨਾਲ ਮਿਲ ਕੇ।
ਆਈ ਉਹ ਸਾਹਮਣੇ ਵੀਰ ਉਰੇ ਆ।
ਸੋਨੇ ਉਹ ਸੋਨੇ ਕਿੱਧਰ ਆ ਜਾ, ਇੱਧਰ ਨੂੰ ਆ ਜਾ। ਮੈਂ ਹੀ ਤਿੰਨੇ ਬੰਦੇ ਰੱਖ ਲੈ ਦਿਹਾੜੀ ਪਰ, ਇਹ ਨਾਲ ਤੇਰਾ ਮਿਸਤਰੀ ਰੱਖ ਲੈ, ਦੋ ਦਿਹਾੜੀ ਇਹ ਰੱਖ ਲੈ ਨਾਲ, ਖਿੱਚੋ ਕੰਮ। ਕਹਿੰਦਾ ਹਾਂ ਤੇਰਾ ਕੰਮ ਸੌਖਾ ਹੋ ਜੂ, ਤੇ ਦੋ ਦਿਨ ਚ ਕੰਮ ਖਿੱਚਦਾ ਹੋ ਜੂ। ਆ ਜਾਓ, ਚੱਲ ਲੱਗ ਜਾਓ ਉੱਧਰ ਲੱਗ ਜਾਓ ਫਿਰ। ਕਿ ਤੈਨੂੰ ਵੀ ਲੇਬਰ ਦੀ ਲੋੜ ਆ ਨਾ, ਫਿਰ ਕੰਮ ਵੀ ਖਿੱਚਿਆ ਜਾਊਗਾ, ਨਾਲੇ ਲੇਬਰ ਲੂਬਰ ਨਿਕਲ ਜਾਊਗਾ। ਠੀਕ ਨਹੀਂ?
ਪਕੌੜੇ ਖੁੱਲੇ ਲੈ ਆਈ, ਟੱਬਰ ਬਹੁਤ ਭਾਰਾ ਉਰੇ। ਲੈ ਟੱਬਰ ਬਹੁਤ ਭਾਰਾ, ਪੱਚੀ ਤੀਹ ਜਣੇ ਆ।
ਕੌਣ ਹੈ?
ਅਰੀਕਾ
ਅੱਛਾ,
ਝੋਲਾ ਬੜਾ ਭਰਾ ਲਿਆਈ ਹੁਣ।
ਕਾ ਪੈਪ ਆ ਕੇ ਆ ਜਾ ਹੁਣ
ਆ ਜਾ ਆ ਜਾ ਕੇ ਲਿਆ ਲਿਆ ਕਿਹੜਾ ਲਿਆਉਂਦਾ।
ਫਿਰ। ਐਂ ਕਰਿਓ, ਅੱਜ ਇਹਦੇ ਨਾਲ ਲਾ ਲਓ ਦਿਹਾੜੀ, ਠੀਕ ਹੈ? ਤੇ ਕੱਲ ਨੂੰ ਦੇਖ ਕੇ ਆਪਾਂ ਫਿਰ ਬੰਦੇ ਜ਼ਿਆਦਾ ਲੇਬਰ ਵਾਲੇ ਖਿੱਚ ਕੇ ਫਿਰ ਲੱਗ ਜਾਂਦੇ ਇੱਧਰ। ਕਿੰਨੇ ਬੰਦੇ ਹੈਂ?
ਫਿਰ ਤਾਂ ਲੋੜ ਨਹੀਂ ਪੈਣੀ, ਅੱਜ ਦਾ ਦਿਨ ਆ ਔਖੀ ਸੌਖੀ।
ਮੈਂ ਖਿੱਚਾ ਬਣਾ ਦੇ ਰੇਲ ਚਾ ਚਾਲ ਜੀ ਫਿਰ ਇਹਦੀ।
ਹੋਰ ਕਿਆ
ਪਰਸੋਂ ਨੂੰ ਮੀਂਹ ਦੱਸਿਆ ਹੋਇਆ ਨਾ ਚੌਥੇ ਨੂੰ, ਪਰਸੋਂ ਨੂੰ ਚੌਥੇ ਨੂੰ, ਜਦ ਤੱਕ ਸਾਰੇ ਪਾ ਕੇ ਲੇਵਲ ਕੱਢ ਦੋ, ਪਾਣੀ ਜਿਹੜਾ ਥੱਲੇ ਨਿਕਲੇ ਜਾ ਕੇ।
ਆ ਫਿਰ ਅੱਜ ਪਾ ਦਿੰਦੇ ਸਾਰਾ ਕੱਚਾ ਕਰ ਬਾ ਠੀਕ ਆ, ਚਲੋ ਜੀ।
ਚੱਲ ਚਾਚਾ ਉੱਧਰ ਜਾ ਫਿਰ, ਆ ਜਾ ਉੱਧਰ ਨੂੰ ਘੁੰਮਿਆ।
ਅਰੀਕਾ ਵੀ ਆ ਗਿਆ, ਚਾਹ ਨੂੰ ਕਰ ਦੋ, ਪਕੌੜੇ ਲੈ ਕੇ ਆਉਂਦਾ ਉਹ।
ਉਹ ਚਾਹ ਹੁਣ ਤੁਹਾਨੂੰ ਚਾਹ ਪਿਲਾ ਕੇ ਜਾਵਾਂ, ਅਸੀਂ ਵੀ ਰੋਪੜ ਜਾਣਾ ਮਾੜਾ ਜਾ। ਮੈਂ ਕਹਿ ਦਿੰਦਾ ਚਾਹ ਨੂੰ, ਮੈਂ ਫਿਰ ਪਕੌੜੇ ਖਾ ਕੇ ਜਾਵਾਂ ਤੁਹਾਡੇ ਨਾਲ। ਪਰ ਯਾਰ ਮੈਨੂੰ ਡਾਕਟਰ ਨੇ ਨਾ ਕੀਤੀ ਹੋਈ ਆ, ਜੀਭ ਤੇ ਕੰਟਰੋਲ ਕਰਨਾ ਪੈਣਾ ਹੁਣ। ਹੂੰ, ਪੇਟ ਇਨਫੈਕਸ਼ਨ ਹੋਈ ਹੋਈ ਹੈ। ਮੈਂ ਕੱਲ ਸਰਚ ਕਰ ਰਿਹਾ ਸਰ, ਕੱਲ ਦਵਾਈ ਲੈ ਕੇ ਆਇਆ ਮੈਂ। ਅੱਜ ਸੋਚਦਾ ਸੀ ਸਵੇਰ ਦਾ ਕੁਝ ਨਹੀਂ ਖਾਧਾ ਹਾਲ ਤੱਕ, ਕੱਲਾ ਪਾਣੀ ਪੀਤਾ ਹੋਇਆ। ਹੁਣ ਨਾਰੀਅਲ ਪਾਣੀ ਪੀਂਦੇ ਆ। ਅੱਜ ਇੱਧਰ ਲੱਗ ਜਾਓ ਸਾਰੇ ਜਣੇ ਤੇਰੇ ਬੱਲੇ ਅੱਜ।
ਤਰੇ ਆ ਸਾਰੇ।
ਸਤਿ ਸ੍ਰੀ ਅਕਾਲ ਜੀ। ਉਹ ਜੀਤੇ
ਮੈਂ ਵਧੀਆ ਜੀ।
ਜੀਤੇ ਕੋਈ ਵੀ ਤੈਨੂੰ ਤੰਗ ਕਰੂਗਾ ਨਾ ਤਾਂ ਮੈਨੂੰ ਦੱਸਣਾ।
ਆ ਯਾਰ, ਇਹ ਕਹਿੰਦਾ ਇਹਨੂੰ ਛੇੜਦਾ ਹੀ ਫਲਾਣਾ ਕਰਦਾ ਯਾਰ।
ਲੈ ਇਹ ਜਿਹੀ ਗੱਲਾਂ ਨਹੀਂ ਕਰੀ, ਪ੍ਰਾਈਵੇਟ ਗੱਲਾਂ ਨਹੀਂ ਕਰੀਦੀ ਹੁੰਦੀਆਂ।
ਮੈਨੂੰ ਕਹਿੰਦਾ ਖਿੱਚ ਫੋਟੋ, ਖਿੱਚ ਫੋਟੋ, ਮੈਂ
ਹੂੰ
ਆ ਫਿਰ ਤੂੰ ਹੀ ਕਹਿੰਦਾ।
ਖਿੱਚ ਲੈਂਦੇ।
ਹੈਂ, ਐ ਨਾ ਕਰੋ ਯਾਰ,
ਇਹਦਾ ਜ਼ਿਆਦਾ ਪਤਲਾ
ਹਾਂ ਠੀਕ ਆ।
ਨਹੀਂ ਹੋ ਜਾਣਾ, ਠੀਕ ਹੋ ਜਾਣਾ।
ਹੈ।
ਕਾਕੇ ਉਹ ਫੜ ਉੱਪਰ ਜਿਹੜੇ ਦੋ ਤਾਲੇ ਬਣਾਏ ਆਪਾਂ ਨੇ।
ਲੋਕਾਂ ਨੂੰ ਜ਼ਿਆਦੇ ਨਹੀਂ ਨਾ ਬਈ।
ਪਾ ਕੇ ਲੇਬਲ ਲੂਬਲ ਜਿਹਾ ਕੱਢ ਦੋ ਸਾਰਾ, ਖਿੱਚੋ ਖਿੱਚੋ ਕੰਮ ਅੱਜ ਯਾਰ ਫਿਰ। ਜਿੱਤੇ ਆਹ ਉੱਪਰ ਨੂੰ ਪਾ ਲਾ, ਆਹ ਆਹ ਜਿਹੜਾ ਪਤਲਾ ਪਤਲਾ ਜਿਹਾ ਨਾ, ਇਹ ਉੱਪਰ ਤੇ ਪਾ ਦੇ ਇਹਦੇ।
ਨਹੀਂ ਜੀ, ਹੋ ਜਾਣਾ ਫਿਰ ਜਦ ਆਹ ਸਾਰਾ ਵੱਢ ਕੇ ਪਾਉਣਾ ਨਾ।
ਦਸ ਮਿੰਟ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈ।
ਹਾਂ ਹਾਂਜੀ ਸਰ, ਪ੍ਰਾਈਵੇਟ ਗੱਲ ਤਾਂ ਨਹੀਂ ਕੋਈ?
ਨਹੀਂ ਨਹੀਂ, ਆ ਵੀਡੀਓ ਬੰਦ ਕਰ ਯਾਰ।
ਵੀਡੀਓ ਬੰਦ ਕਰਾਂ? ਖੜ ਜਾ ਜਾ। ਕੁਝ ਗੱਲਾਂ ਪ੍ਰਾਈਵੇਟ ਹੁੰਦੀਆਂ, ਉਸੇ ਕੈਮਰੇ ਪਰ ਨਹੀਂ ਕਰ ਸਕਦੇ ਹੈਗੇ। ਵੀ ਜਿੱਤੇ ਨੇ ਕੋਈ ਪ੍ਰੋਬਲਮ ਦੱਸੀ ਹੈ ਤਾਂ ਹੁਣ ਹੱਲ ਕਰਨਾ ਪੈਣਾ ਕੋਈ ਨਾ ਕੋਈ। ਲਾਗੇ ਦਿਹਾੜੀ ਇੱਧਰ ਚਾਹ ਪਿਲਾ ਕੇ ਜਾਵਾਂ ਫਿਰ ਤੁਹਾਨੂੰ, ਹਨਾ? ਚਾਹ ਬਣਾ ਦਿਓ ਜੀ ਇਹਨਾਂ ਨੂੰ, ਲਿਆ ਦਿਓ, ਲਿਆ ਦਿਓ। ਹੈਂ
ਹੈਲੋ।
ਇਹ ਜਿੱਤੇ ਕਿੰਨੇ ਬੰਦੇ ਆ? ਅ ਤਿੰਨ ਤਿੰਨ ਛੇ, ਤਿੰਨ ਥੱਲੇ ਅੱਠ, ਨੌ ਬੰਦਿਆਂ ਦੀ ਲਿਆ ਦਿਓ, ਨੌ ਬੰਦਿਆਂ ਦੀ। ਗੁਰਤੇਜ ਖੜਾ ਇੱਧਰ।
ਬਾਈ ਸੌ ਦਾ ਕਹਿੰਦੇ ਜੀਓ ਦਾ
ਕਿਆ ਚੀਜ਼?
ਵਾਈਫਾਈ।
ਬਾਈ ਸੌ ਦਾ ਜਾਂ ਪਹਿਲਾਂ ਸਕੀਮ ਚ ਆਇਆ ਹੋਇਆ ਤਾਂ ਪੁੱਛਾਂ ਮੇਰੇ ਵੀ ਇੱਕ ਬੰਦੇ ਨੂੰ ਮੈਂ।
ਹਾਂ, ਉਹ ਜਾਨੀ ਦੂਆ ਏ ਬਹਿਰ ਦੇ ਬਿਨਾ ਏ।
ਕਿਹੜਾ? ਉਹੀ ਆ ਜਿਹੜਾ ਸਾਡੇ ਲੱਗਿਆ ਹੋਇਆ।
ਉੱਥੇ ਦਾ ਬਹਿਰ ਵਾਲਾ ਏ, ਉਹ ਬਿਨਾ ਬਹਿਰ ਤੇ ਆ।
ਹਾਂ, ਕਿੱਦਾਂ ਵੈਰ ਤੇ ਬਿਨਾਂ?
ਹਾਂ, ਵੀ ਤਾਂ ਆ ਤਾਰ ਨਹੀਂ ਲੱਗਣੀ ਹੈਗੀ ਜਿਹੜੀ ਆਪਣੀ ਆ ਲੱਗਦੀ ਆ, ਉਹ ਸਿੱਧਾ ਦੂਆ ਵਾ।
ਉਹ ਹਾਂ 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 ਉਹ ਕਿਹੜਾ ਹੋਇਆ ਸਾਲਾ?
ਪਤਾ ਨਹੀਂ, ਕਹਿੰਦਾ ਬਿਨਾ ਬਹਿਰ ਵਾਲਾ ਬਾਈ।
ਚਲ ਪੁੱਛਦਾ ਮੈਂ, ਪੁੱਛ ਕੇ ਤੁਹਾਨੂੰ ਦੱਸਦਾ ਮੈਂ।
ਤੇ ਦੇ ਲਿਆਓ ਚਾਹ ਲਿਆਓ, ਪਕੌੜੇ ਆ ਗਏ।
ਹੈਂ ਇਹ ਪਕੌੜੇ ਆ ਗਏ, ਪਕੌੜੇ।
ਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆ ਜੀ ਲੈ
ਕਟਾਈ ਵੀ ਲਿਆਇਆ
ਲੈ ਘਰੇ ਆਈ ਭਾਲਦਾ।
ਚਾਹ ਲਿਆ ਦੇ, ਪਕੌੜੇ ਆ ਗਏ।
ਆਹੀ ਪਤਾ ਲੱਗੂਗਾ। ਬੰਦੇ ਪਤਾ ਨਹੀਂ ਕਿੰਨੇ ਯਾਰ।
ਬੰਦੇ ਜਿੰਨੇ ਪ੍ਰਸ਼ਾਦ ਦਾ ਖਾਓ।
ਉਹ ਪ੍ਰਸ਼ਾਦ ਆ,
ਨਾ, ਇਹ ਤਾਂ ਮੈਂ ਇਕੱਲੇ ਖਾ ਲੂੰਗਾ।
ਹਾਂ,
ਚੱਕ ਤੇ ਫੱਟੀ, ਪਹਿਲਾਂ ਪਹਿਲਾਂ ਖਾ ਲੈ।
ਨਾ ਜੀ, ਚਾਹ ਖਾਊਂਗਾ ਐਨੇ ਸੁੱਕਾ ਨਹੀਂ।
ਉਹ ਲਿਆ ਦੋ ਚਾਹ।
ਪਾਣੀ ਦਾ ਸਾਰੇ ਢਿੱਡ ਫੁੱਲ ਦੇਣਾ ਫਿਰ।
ਤੇ ਹੁਣੀ ਤਾਲਾ ਚੱਕ ਆਉਣਾ ਕਿ
ਲੋਹੜੀ ਤਾਂ ਬੱਦਰੀ ਵੀ ਨੀ ਕੋਈ ਕਰੀ ਹੈਗੀ, ਇੱਕ ਉੱਚੀ ਨੀਵੀਂ ਪਾਈ ਵੀ।
ਆਹ ਉਹਦੇ ਬਾਅਦ ਡੀਏ ਲਾ ਕੇ ਜਿੱਥੇ ਪੈਂਦੀ ਆ ਉੱਥੇ ਚੱਕ ਕੇ ਇੱਧਰ ਪਾ ਦੇਣੀ।
ਯਾਰ ਤਾਂ ਬਹੁਤ ਲੈਵਲ ਚੱਕ ਲੈਣਾ ਇੱਥੇ ਤਾਂ ਫਿਰ।
ਨਾ।
ਆ ਯਾਰ,
ਮਹੱਲਾ ਦਾ ਪਾਉਣੀ ਆ ਹੁਣ ਇਹਦੇ ਤਾਂ।
ਨਹੀਂ, ਇਹਦੇ ਇਹਦੇ ਉੱਪਰ ਟਾਇਲ ਲੱਗਣੀ ਹੁਣ ਹੈ।
ਹਾਂ ਜੀ ਹਾਂ।
ਆ ਟਾਇਲ ਦਾ ਵਾ ਤੁਹਾਡਾ।
ਆ ਟਾਇਲ ਦਾ ਇਹ ਇਹਦੇ ਉੱਪਰ ਟਾਇਲ ਇਹਦੇ ਉੱਪਰ ਲੱਗਦੀ ਜਾਣੀ ਹੈ।
ਹਾਂ ਜੀ ਹਾਂ।
ਹੁਣ ਜਿਹੜਾ ਘੋਲੂਆ ਪਾਉਂਗੇ ਥੋੜਾ ਥੱਲੇ ਪਾਉਂਗੇ ਜਾਂ ਘੋਲੇ ਹੁਣ ਇਹਦੇ ਬਰਾਬਰ ਪਾਉਣਾ?
ਹਾਂਜੀ।
ਇਹਦੇ ਉੱਪਰ ਪੈਣਾ, ਇਹਦੇ ਉੱਪਰ
ਤੇਰੇ ਵਾਲਾ ਘੋਲੂਆ ਉਹ ਦੋ ਇੰਚ ਉਹ ਚੱਕ ਦੇਣੇ ਉੱਪਰ। ਹਾਂ
ਨਹੀਂ ਨਹੀਂ
ਅੱਧਾ ਕੁ ਇੰਚ ਮਸਾਂ ਹੀ ਚੱਕ ਹੋਣਾ।
ਹਾਂ
ਬਾਈ, ਇਹਦੇ ਬਰਾਬਰੇ ਪੈਣਾ ਤੇਰਾ ਘੋਲੂਆ ਜਿਹੜਾ ਹੁਣ ਪੈਣਾ ਏ।
ਹੂੰ ਹੂੰ
ਆਹ ਦੇਖ, ਬਾ ਇੰਨਾ ਕੁ ਚੱਕ ਹੋਣਾ ਹੁਣ ਇਹਦੇ ਉੱਪਰ ਤੇ।
ਆ ਟੈ ਆਹੀ ਆ ਬਸ।
ਮੈਂ ਤੁਹਾਨੂੰ ਇਹ ਕਹਿੰਦਾ ਜਿੱਥੇ ਨਾ ਆਹ ਜਿਹੜੀ ਆਹ ਲਾਸਟ ਹੈ ਇਹਦੇ ਬਰਾਬਰ ਇਹਦੇ ਆ ਜਿਹੜਾ ਥੱਲੇ, ਮੇਰੀ ਗੱਲ ਤਾਂ ਸੁਣ, ਜਿਹੜੀ ਤੁਹਾਨੂੰ ਮੈਂ ਕਹਿੰਦਾ, ਜਿਹੜੀ ਆਹ ਲਾਸਟ ਖੁੰਝਾ ਇਹ ਇਹਦੇ ਅਮ, ਇੱਥੇ ਚੱਕ ਲਓ, ਇਹਦੇ ਉੱਪਰ ਜਿਹੜਾ ਥੋੜਾ ਦੋ ਇੰਚ ਦਾ ਮਾਲ ਪੈਣਾ ਉਹ
ਆਹ ਦੇਖੋ, ਇੰਨਾ ਕੁ ਚੱਕ ਹੋਣਾ ਇਹਦੇ ਉੱਪਰ ਤੇ।
ਹਾਂ, ਬਾ ਉਹੀ ਪਾਉਣਾ, ਉਹਦੇ ਉਹਨਾਂ ਕੇ ਪੈਣਾ ਦੋ ਇੰਚ।
ਪਾ ਲਓ। ਇਹਨੂੰ ਪੂਰਾ ਜਿਹੜੀ ਆ ਖੁੰਝਾ ਉੱਚਾ ਚੱਕਿਆ ਹੋਇਆ ਹੈ ਨਾ ਪੂਰਾ ਇਹ।
ਨਹੀਂ, ਆ ਦੇਖ।
ਹਾਂ,
ਦਿਖਾਈ ਆ ਇੰਨਾ ਦਾ ਹੋਣਾ, ਇਹਦੇ ਉੱਪਰ ਪੈਣਾ ਮਸਾਲਾ।
ਆ ਇੰਨਾ ਮਸਾਲਾ ਪੈਣਾ ਬਸ ਇਹਦਾ।
ਆਹ ਦਾ ਜਿਹੜਾ ਥੱਲੇ ਆ ਟਾਇਲ ਲੱਗ ਕੇ ਇੰਨਾ ਆ ਜਾਣਾ।
ਉਹ ਨਹੀਂ, ਮੈਂ ਤੈਨੂੰ ਇਹ ਕਹਿੰਦਾ ਆਪਣਾ ਉੱਧਰ ਹੋਰ ਬੱਚਤ ਹੋ ਜੂ, ਤੁਹਾਡੇ ਤੁਹਾਨੂੰ ਇਹ ਫਾਇਦਾ ਕਹਿੰਦਾ ਮੈਂ ਯਾਰ।
ਅੱਛਾ,
ਕਰਦਾ ਤੇ ਐ ਤਾਂ ਕੋਈ ਨਾ।
ਤੈਨੂੰ ਮੈਂ ਕਹਿੰਦਾ ਵੀ ਤੁਹਾਡਾ ਮਾਲ ਘੱਟ ਪਊਗਾ ਉੱਧਰ।
ਉਹ ਕਰਦੇ ਫਿਰ, ਹੋਰ ਤਰ੍ਹਾਂ ਦੇ ਫਿਰ।
ਇਹਨੂੰ ਹੋਰ ਜੇ ਜੇ ਬਿਲਕੁਲ ਜਦ ਉਹਦੇ ਨਾਲ ਜਿੱਥੇ ਥ- ਥੱਲੇ ਪਿਆ ਆਹ, ਇਹ ਥੱਲੇ ਤੇ ਚੱਕ ਲੈ ਇਹਨੂੰ। ਇਹ
ਥੋੜਾ ਮਸਾਲਾ ਮੰਗਾਵਾ।
ਹੁਣ ਤਾਂ ਇਹਨੂੰ ਐ ਥੱਲੇ ਤੇ ਹੋ ਜਾਣਾ।
ਹੈ, ਬਾਹ ਇੱਥੇ ਚੱਕ ਲੈ, ਆਹ ਚੱਕ ਲੈ ਇੱਥੇ ਤੇ, ਆਹ ਚੱਕ ਇੱਥੇ ਤੇ, ਤਾਂ ਕਹਿੰਦਾ ਤੁਹਾਨੂੰ ਮੈਂ। ਉਹ ਤੁਹਾਡੇ ਮਸਾਲਾ ਘੱਟ ਪੈਣਾ, ਤੁਹਾਡੀ ਲੇਬਰ ਘੱਟ ਪੈਣੀ ਹੈ।
ਹਾਂ ਬਾਈ, ਇੰਨਾ ਕੀ ਹੋਣਾ ਜੀ।
ਇਹਦੇ ਇਹਦੇ ਉੱਪਰ ਚੱਕ ਲਾ ਕਿ ਆਹ ਜਿਹੜਾ ਆਹ ਸਾਰਾ ਇੱਥੇ ਤੇ ਲੇਵਲ ਚਾਰੇ ਪਾਸੇ ਘੁਮਾ ਕੇ ਦੇਖ ਲੈ ਯਾਰ।
ਉਹ ਦੂਆ ਮਸਾਲਾ ਮੰਗਾਈ।
ਕਾਕੇ ਲੈ ਇੱਕ ਦਾਲਾ ਭਰ ਕੇ ਉਹਦਾ ਪਾਉਣਾ ਪੈਣਾ ਉਰੇ।
ਥੋੜਾ ਜਿਹਾ ਪਾ ਲੈ ਜੇ ਪਾਉਣਾ ਵਿੱਚ,
ਲੈ ਇੱਕ ਦਾਲਾ ਘਰ।
ਹਲਕਾ ਜਿਹਾ ਹੀ ਕਰਨਾ ਬਸ।
ਹਲਕਾ ਜਿਹਾ ਇਹਦੇ ਉੱਪਰ ਚੱਕ ਲੱਗੀ ਆ ਉੱਚਾ। ਤੂੰ ਜਿੰਨਾ ਉੱਚਾ ਚੱਕ ਤੁਹਾਡਾ ਉਹਨਾਂ ਨਾਲ ਮੇਰਾ ਪੈਣਾ, ਉਨਾ ਹੀ ਤੇਰਾ ਮਾਲ ਜ਼ਿਆਦਾ ਪੈਣਾ।
ਹੂੰ। ਤਾਂ ਹੀ ਇਹਨੂੰ ਦੇ ਦਿੱਤਾ ਆਪਾਂ ਨੇ ਵੀ ਆਪੇ ਕਰੀ ਚੱਲ ਹੁਣ ਜੋ ਟੁੱਟ ਭੰਨ ਕਰਨੀ ਤਾਂ।
ਤੂੰ ਥੋੜਾ ਵਜਨ ਪਾਉਣਾ ਇੰਨਾ ਜ਼ਿਆਦਾ ਕੋਠੇ ਪਰ।
ਆ ਇੰਨਾ ਦਾ ਪੈਂਦਾ ਹੋਊ।
ਚਲ ਪੈ ਤਾਂ ਜਾਣਾ, ਮੈਂ ਤਾਂ ਥੋੜਾ ਘਟਾਉਂਦਾ, ਤੂੰ ਉਨਾ ਹੀ ਤੇਰਾ ਰੇਤਾ ਮੇਰਾ ਮੇਰਾ ਨੁਕਸਾਨ ਹੋਣਾ ਉਨਾ ਹੀ, ਉਨੀ ਤੁਹਾਡੀ ਮਿਹਨਤ ਜ਼ਿਆਦਾ, ਤਸਲੇ ਤੁਹਾਡੇ ਜ਼ਿਆਦਾ ਪੈਣੇ ਆ।
ਹੂੰ।
ਕੋਈ ਨਹੀਂ।
ਲਓ ਜੀ, ਅੱਜ ਸਾਡੇ ਘਰਾਂ ਇੱਕ ਨਵਾਂ ਮਹਿਮਾਨ ਆਇਆ ਹੋਇਆ, ਆਪਾਂ ਪਰਿਚੈ ਕਰਾਈਏ।
ਤਰਸੇਮ ਲਾਲ ਸੌਂਕੀ।
ਤਰਸੇਮ ਲਾਲ ਸੌਂਕੀ। ਤੁਹਾਡਾ ਨਾਂ ਕਿਆ ਜੀ?
ਹਾਂਜੀ, ਤਰਸੇਮ ਲਾਲ।
ਤੁਹਾਡਾ ਨਾਂ ਕਿਆ ਜੀ? ਸੌਂਕੀ।
ਹੂੰ।
ਤੇ ਹੁਣ ਤਾਂ ਡੇਲੀ ਆਉਣਾ ਉਹ ਤਾਂ ਮੈਂ ਇਹ ਰੋਜ਼ ਆਉਣਾ ਚਾਹੀਦਾ।
ਬਸ ਇੱਕ ਦਾਲਾ ਦੇ ਦਿਓ। ਹਾਂਜੀ, ਰੋਜ਼ ਆਉਂਗਾ ਜਿੱਦਣ ਜੀ ਕਰਿਆ ਜਿੱਤਾ ਇਹ ਵੀ ਦੂਆ।
ਨਹੀਂ ਨਹੀਂ, ਮੈਂ ਕਹਿ ਤਾ ਹੁਣ ਮੈਂ ਦ- ਹੁਣ ਰੋ- ਰੋਜ਼ ਆਉਣਾ ਚਾਹੀਦਾ ਬੰਦਾ ਇਹ। ਪੈਸੇ ਦਊਂਗਾ ਤੈਨੂੰ ਹੁਣ ਦਸ ਦਿਨ ਬਾਅਦ।
ਹੁਣ ਦੇਖੋ ਜੀ,
ਹਾਂ,
ਹੁਣ ਆਇਆ ਕੰਮ ਮੇਤੇ ਹੁੰਦਾ ਜੀ। ਇਹ ਇਹਨੂੰ ਮੈਂ ਦੱਸਿਆ, ਇਹਨੂੰ ਮੈਂ ਦੱਸਿਆ ਮਲ ਕੇ। ਹੁਣ ਮੇਰੇ ਲੱਗੀ ਇਹ ਸੱਟਾਂ ਹੈਂ, ਮੈਂ ਮੇਤੇ ਮਲ ਕੇ ਉਹਦੀ ਤਿੰਨ ਦਿਹਾੜੀਆਂ ਲੱਗਦੀਆਂ ਬਸ।
ਅੱਛਾ, ਤਿੰਨ ਦਿਨਾਂ ਦੇ ਬਾਅਦ ਛੁੱਟੀ।
ਹਾਂ, ਉਹਦੇ ਬਾਅਦ ਹਾਂ।
ਬਸ ਠੀਕ ਹੈ,
ਫਿਰ ਤਾਂ ਰਿਟਾਇਰ ਹੋਣੇ ਵਾਲਾ ਹੀ।
ਫਿਰ ਤਾਂ ਰਿਟਾਇਰਮੈਂਟ ਪਰ ਆ।
ਹਾਂ, ਇਹ ਮੇਤੇ ਹਾਂ, ਇਹ ਕਹਿੰਦਾ ਬੰਦਾ ਨਹੀਂ ਹੈਗਾ, ਕਹਿੰਦਾ ਬੰਦਾ ਨਹੀਂ ਆਇਆ, ਕਹਿੰਦਾ
ਚੰਗਾ ਰਾਮ
ਹਾਂ, ਅੱਛਾ,
ਕਹਿੰਦਾ ਤਾਂ ਕਰਕੇ ਲਿਆਇਆ ਜੀ। ਹਾਂ।
ਬੋਲਦਾ ਤਾਂ ਜ਼ਿਆਦਾ ਸਾਰਾ ਕੰਮ ਵਧੀਆ ਕਰੋ। ਮਕਾਨ ਨੌ ਵਜੇ ਦਾ ਆਉਂਦਾ ਆ ਜਾਣਾ ਬੀਬੀ ਨੇ ਕੱਲ ਨੂੰ।
ਆਹੋ, ਕਹਿੰਦਾ ਤਾਂ ਰਾਤ ਮਿਲਿਆ ਤਾਂ ਮਿਲਿਆ।
ਹੂੰ।
ਹੋਰ ਤੱਕ ਲਾ ਥੱਲੇ ਯਾਰ।
ਇਹ ਉੱਪਰ ਮਿਣ ਕੇ ਕਿੱਦਾਂ ਕੱਢੂਗਾ ਲੇਬਲ ਬਈ? ਕਿ ਉੱਧਰ ਤੇ ਹੁਣ ਉਧਰ ਨਾਲ ਚੱਲੂਗਾ ਲੇਬਲ, ਉਹਦੇ ਹਿਸਾਬ ਨਾਲ ਚੱਲੂਗਾ ਉੱਪਰ ਦੇ ਨਾਲ।
ਹੂੰ।
ਉਹ ਜਿਹੜਾ ਉਹ ਲੇਕ ਉਹ ਤਾਂ ਕੱਢਣਾ ਹੀ ਪੈਣਾ ਤੈਨੂੰ, ਉਹ ਜਿਹੜਾ ਉਹਦੇ ਨਾਲ ਪਾਈਪ ਨਾਲ ਤਾਂ ਮਿਲੂਗੇ।
ਆ ਲੈਵਲ ਆ। ਆ ਪਾਇਪ ਲਾਇਆ ਹੋਇਆ, ਨਿਸ਼ਾਨ ਸਾਰੇ ਲਾਏ ਹੋਏ ਆ
ਅੱਛਾ
ਆ ਪੈਪ ਵਾਲਾ ਹੀ ਆ ਸਾਰੇ।
ਉਧਰ ਵੀ।
ਅੱਛਾ, ਇੱਧਰ ਲਾਏ ਹੋਏ ਸਾਰੇ ਪਾਈਪ ਦੇ ਨਿਸ਼ਾਨ।
ਕੱਲ ਘੁਮਾ ਤੇ ਦੇਣਾ ਇਹਨੇ।
ਅੱਛਾ, ਇੱਕ ਉਹ ਨਿਸ਼ਾਨੀ, ਆਹ ਨਿਸ਼ਾਨੀ ਲੱਗੀ ਇੱਧਰ।
ਆਹ ਦੇ। ਹੂੰ।
ਅੱਛਾ, ਤੇ ਆਹ ਲਾਤੀ ਨਿਸ਼ਾਨੀ।
ਹੁਣ ਕਿਵੇਂ ਆਪਾਂ ਨੇ ਢਾਲ ਦੇਣੀ ਇੱਧਰ ਤੇ ਇੱਧਰ ਚੱਕ ਦੇਣਾ ਉਹਨਾਂ, ਉੱਧਰ ਤੇ ਪਾਣੀ ਆਉਣਾ, ਉੱਧਰ ਚੱਕ ਦੇਣਾ ਐ।
ਅੱਛਾ, ਹਾਂ ਹਾਂ ਹਾਂ।
ਕਿਹੜਾ ਰੌਕੀ ਉਰੇ ਆ ਤੂੰ, ਆ ਬਾਈ ਕੋਲ ਚੱਲ ਅੱਗੇ ਕਰੀ ਚੱਲ, ਇੱਥੇ ਚੱਪਲਾਂ ਪਾ ਲਾ।
ਉਹ ਤੇ ਐਂ ਕਰ ਲੈ, ਜੇ ਉਹ ਬੰਦੇ ਵਿਹਲੇ ਆ ਅਤੇ ਅਗਲਾ ਹੈ ਤਿੰਨ ਹੋ ਗਿਆ, ਇੱਧਰ ਕੋਲੋਂ ਦੂਜਾ ਤਿਆਰ ਕਰ ਲਓ ਨਾਲ ਦੀ ਨਾਲ।
ਆ ਲੱਗੇ ਨਹੀਂ ਕਰਨਾ ਉਹ ਦੇਖੋ।
ਹਾਂ ਹਾਂ ਹਾਂ।
ਚਾਹ ਥੱਲੇ ਆ ਗਈ। ਸਾਰੇ ਨਾਲ ਤੇ ਚੱਲਦਾ ਪਕੌੜੇ ਉੱਤੇ ਲਾਉਂਦੇ ਨੂੰ।
ਕਿੱਥੇ ਕਿਆ ਪ੍ਰੋਗਰਾਮ ਚੱਲਦਾ ਅੱਜ?
ਅੱਜ ਪਕੌੜੇ ਲੰਗਰ ਸ਼ੁਰੂ ਹੋਣ ਲੱਗਿਆ।
ਮੈਂ ਫਿਰ ਵੀ ਕਿਆ। ਅੱਛਾ ਅੱਛਾ, ਉਹਦਾ ਹੋਲੇ ਮਹੱਲੇ ਵਾਲਾ।
ਅੱਛਾ, ਤੂੰ ਹੋਲੇ ਮਹੱਲੇ ਦਾ ਹੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੋਲੇ ਮਹੱਲੇ ਵਾਲਾ ਚੱਲ ਪਿਆ ਕੰਮ ਅੱਜ।
ਇਹ ਰਾਣੀ, ਤੂੰ ਰੋੜੀ ਪਰ ਹੋ ਜਾ। ਦੋਨੇ ਦੋਨੇ ਜਣੇ ਜਾਓ, ਕਾਕਾ ਵੀ ਕਾਕੇ ਨੂੰ ਲੈ ਜਾ।
ਉਹ ਚਾਹ ਆ ਗਈ ਥੱਲੇ ਕਿ ਨਹੀਂ?
ਕਾਹਨੂੰ ਗਲਾਸ ਖਾਈ ਸਾਡੇ ਦਾ
ਓ ਤੈਨੂੰ ਕਹਿੰਦਾ ਤੂੰ ਉੱਪਰ ਨੂੰ ਆ।
ਆ ਗਈ ਜੀ, ਆ ਗਈ ਚਾਹ।
ਚਾਹ ਲਿਆਓ ਯਾਰ, ਚਾਹ ਪੀਏ, ਪਕੌੜੇ ਆਏ ਹੋਏ ਆ।
ਆ ਦੇ ਪਕੌੜੇ ਖਾਣੇ ਨਹੀਂ?
ਪਹਿਲਾਂ ਗਲਾਸ ਤਾਂ ਪੂਰੇ ਕਰ ਲਵਾਂ ਮੈਂ ਯਾਰ।
ਬਸ ਪਰੇ ਫਿਰ।
ਮੇਰੇ ਗਲਾਸ ਵੀ ਥੱਲੇ ਤੇ ਚੱਕ ਲਿਆ, ਇਹ ਗੱਲ ਗਲਤ ਆ ਬਾਈ ਤੁਹਾਡੀ। ਅੰਕਲ, ਤੁਹਾਡੀ ਵੀ ਪਾ ਲਿਆ ਮੈਂ ਜੀ।
ਨਾ, ਚਾਹ ਬੰਦ ਆ ਮੇਰੀ।
ਹਾਂਜੀ, ਗਲਾਸ ਇਹਨਾਂ ਤੇ ਲੁਕਾਉਣੇ ਪੈਣੇ ਮੈਨੂੰ, ਇਹ ਤੰਗ ਕਰਦੇ ਬਹੁਤ।
ਆ ਪਿਆ ਅਗਲਾ ਧੋ ਲਓ ਯਾਰ,
ਗਲਾਸ ਦੇ ਥੱਲੇ ਚੱਕ ਲਈ ਜਾਂਦਾ ਕਾਹੂ।
ਹੈਗੇ ਵਾਧੂ ਗਲਾਸ ਆ।
ਜੀਤਾ ਗਿਆ ਹੇਠਾਂ, ਕਾਕੇ ਨੂੰ ਲੈ ਲਾ।
ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਵੀਡੀਓ ਦੇਖਣ ਵਾਸਤੇ। ਨਿੰਮਾ ਭਾਜੀ ਇੱਧਰ ਲੱਗ ਗਏ ਨੇ, ਕੰਮਾਂ ਕਾਰਾਂ 'ਤੇ ਲੱਗੇ ਹੋਏ ਨੇ। ਨਿੰਮਾ ਲੱਗਿਆ ਇੱਧਰ ਪੂਰੇ ਕੰਮਾਂ ਕਾਰਾਂ ਪਰ, ਗੰਨਾ ਬੀਜ ਰਿਹਾ ਹੈ। ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ ਜੀ, ਧੰਨਵਾਦ ਜੀ। ਤੇ ਬਾਕੀ ਹੁਣ ਤੁਸੀਂ ਜਾਨ ਮਾਲ ਬਲੌਗ ਪਰ ਦੇਖੋ।